ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਗੱਬਣ ਝੋਟੀਆਂ ਦਿਖਾਉਣੀਆਂ ਹੈਗੀਆਂ, ਇੱਕ ਗੱਬਣ ਤਾਜ਼ੀ ਸੂਣ ਵਾਲੀ ਤੇ ਇੱਕ ਮਹੀਨੇ ਡੇਢ ਮਹੀਨੇ ਦੇ ਲਗਭਗ ਦੀ ਸੂਈ ਵੀ। ਰੇਟ ਡਿਟੇਲ ਵੀਡੀਓ ਦੇ ਵਿੱਚ ਹੋਊਗਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਨਾਮ ਐਡਰੈਸ ਦੱਸੋ ਜੀ।
ਜਗਜੀਤ ਸਿੰਘ ਨਾਮ ਮੇਰਾ, ਪਿੰਡ ਨੰਗਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਤਖਤੂਪੁਰਾ ਸਾਹਿਬ।
ਜੀ, ਮੋਬਾਈਲ ਨੰਬਰ ਆਪਣਾ?
99142 96103।
99142 96103 ਆਪਣਾ ਮੋਬਾਈਲ ਨੰਬਰ ਆ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਬਾਈ ਜੀ ਦੇਖ ਰਹੇ ਆ, ਸੂਆ ਕਿਹੜਾ ਸੂ ਰਹੀ ਹੈ ਜੀ ਇਹ?
ਇਹ ਤੀਜੇ ਸੂਏ ਸੂ ਰਹੀ ਹੈ, ਘਰ ਦੀ ਆਪਣੀ ਝੋਟੀ ਹੈ ਜੀ।
ਅੱਛਾ, ਘਰ ਦੀ ਝੋਟੀ ਆ, ਤੀਜਾ ਸੂਆ ਅਜੇ ਸੂ ਰਹੀ ਆ।
ਹਾਂਜੀ, ਤੀਜੇ ਸੂਏ ਸੂ ਰਹੀ ਹੈ।
ਕਿੰਨੇ ਦਿਨ ਸਹੀ ਬਾਕੀ ਆ ਸੂਣ ਦੇ ਵਿੱਚ?
ਇਹਦੇ 4-5 ਦਿਨ ਬਾਕੀ ਰਹਿ ਗਏ ਜੀ।
ਅੱਛਾ, 4-5 ਕੁ ਦਿਨ ਇਹਦੇ ਸੂਣ 'ਚ ਬਾਕੀ ਪਏ ਆ।
ਹਾਂਜੀ।
ਇਹਦੇ ਆਪਾਂ ਦੁੱਧ ਦੀ ਗੱਲ ਕਰੀਏ, ਦੂਜੇ ਸੂਏ ਦੁੱਧ ਆਪਾਂ ਕਿੰਨਾ ਚੋਇਆ ਬਾਈ ਜੀ ਇਹਦਾ?
ਇਹ 13-14 ਲੀਟਰ ਦੇ ਲਗਭਗ ਚੌਦਾ।
ਅੱਛਾ, ਕਹਿਣ ਦਾ ਭਾਵ 13 ਕਿਲੋ ਦੁੱਧ ਆਪਾਂ ਨੂੰ ਖਰਾ ਝੋਟੀ ਦਿੰਦੀ ਰਹੀ ਆ।
ਹਾਂਜੀ, ਦਿੰਦੀ ਰਹੀ ਆ।
ਸੀਮਨ ਵਗੈਰਾ ਜ਼ਿਆਦਾ ਕੁਝ ਕਿਹੜਾ ਲੱਗਿਆ ਵੇ ਤੇ?
ਸੀਮਨ ਨਹੀਂ।
ਅੱਛਾ, ਵੈਸੇ ਉਹ ਕਹਿ ਕੇ ਚੰਗੇ ਹੀ ਭਰਾਏ ਆਪਾਂ।
ਹਾਂਜੀ ਹਾਂਜੀ।
ਬਾਕੀ ਤਕਰੀਬਨ ਆਪਾਂ ਤੇਰੇ ਪਸ਼ੂ ਝੋਟੀਆਂ ਦੇਖ ਰਹੇ ਵੀ ਚੰਗੇ ਹੀ ਆ ਪਸ਼ੂ, ਹਨਾ?
ਹਾਂਜੀ, ਘਰ ਦੇ ਹੀ ਆ ਸਾਰੇ ਆਪਣੇ ਜੀ, ਬਾਹਰੋਂ ਨਹੀਂ ਕੋਈ ਵੀ।
ਜੀ।
ਇੱਕ ਬਾਹਰੋਂ ਆ ਬਸ।
ਜੀ, ਸੂਣ ਦੇ ਅੱਜ ਦਿਨ ਰਹਿ ਗਏ 2-4 ਬਸ, ਬਾਕੀ 5।
ਹਾਂਜੀ, 4-5 ਦਿਨ ਲਊਗੀ ਇਹ।
5 ਕੁ ਦਿਨ ਲੈ ਜੂਗੀ।
ਹਾਂਜੀ, ਪੂਰੀ ਵਧੀਆ ਜੀ।
ਚੋਣ ਚਵਾ ਦੀ ਪੋਲੀ ਆ ਵਧੀਆ? ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ?
ਇਹਦਾ ਜੀ 1.30 ਰੱਖਿਆ ਮੁੱਲ ਆਪਾਂ।
ਮਾਨਦਾਨ ਮੌਕੇ ਤੇ ਤੋਰੀ ਬਾਹਰ ਨੂੰ।
ਉਹ ਹੋ ਜਾਊਗਾ ਜੀ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ ਝੋਟੀ ਦਾ ਚੰਗਾ, ਤੀਜਾ ਸੂਆ ਨਵੇਂ ਹਾਣ ਦੇ ਵਿੱਚ ਆ। ਸੂਣ ਦੇ ਵਿੱਚ ਸਿਰਫ ਇਹਦੇ 5 ਤੋਂ 4 ਦਿਨ ਪੈਂਡਿੰਗ ਪਏ ਆ ਤੇ ਜੈਡ ਬਲੈਕ ਆ ਗਈ ਬਿਲਕੁਲ। ਤੇ ਚੋਣ ਪਸਮਾ ਦਾ ਥਣ ਦੱਸਦਾ ਕਿ ਮੁੱਠੀ ਵਾਲਾ ਥਣ ਆ, ਨਾ ਕੋਈ ਵੱਡਾ ਨਾ ਕੋਈ ਛੋਟਾ, ਪਤਲੀ ਚਮੜੀ ਦੇ ਵਿੱਚ ਆ। 13 ਕਿਲੋ ਦੁੱਧ ਖਰਾ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਮੁੱਲ 1,30,000, ਮਿਲਕ ਵੇਨਸ ਵਗੈਰਾ ਨਾੜਾਂ ਚੰਗੀਆਂ। ਤੇ ਬਾਈ ਜੀ, ਰੇਟ ਵੇਚਣ ਵਾਲਾ ਕੀ ਰੱਖਿਆ?
ਦੇਣ ਲੈਣ ਵੀਰੇ 1.20 ਦੇ।
ਅੱਛਾ, 1.20 ਦੀ ਆਪਾਂ ਜੈਨੂਅਨ ਦੇਣੀ ਆ।
ਦੇਣੀ ਆ।
ਸੋ ਜਾਇਜ਼ ਗੱਲ ਆ ਕਿ 1.30 ਮੰਗ ਲਈਏ, ਬੰਦਾ 10,000 ਰੁਪਈਆ ਵਾਲਾ ਕਹਿੰਦਾ ਇੰਨੇ ਮੰਗੀ ਜਾਂਦਾ, ਹਨਾ?
ਹਾਂਜੀ ਹਾਂਜੀ।
ਸੋ 1,20,000 ਦੇ ਵਿੱਚੋਂ ਛੋੜ ਛੱਪਾ ਜਿਹਾ ਕਰ ਦੇਣਗੇ ਬਸ।
ਬਸ ਮਾਨਤਾਨ ਹੋ ਜੂ।
ਹਾਂ, ਉਹ ਸੋ ਮਾਨਦਾਨ ਬੰਦੇ ਦਾ ਹੋ ਜਾਊਗਾ। ਸੋ ਫਾਲਤੂ ਪਹਿਲੇ ਹੀ ਆਪਾਂ 1.5 ਲੱਖ ਮੰਗ ਲਈਏ, ਕੰਧ ਸੀਮੈਂਟ ਦੀ ਬਾਈ ਜੀ ਢਹਿੰਦੀ ਨਹੀਂ ਹੁੰਦੀ, ਗਾਰੇ ਵਾਲੀ ਕੰਧ ਕੱਢੋ ਤੇ ਲੱਤ ਵੱਜੀ ਜਿਹੜੀ।
ਆਪਦਾ ਵੀ ਟਾਈਮ ਖਰਾਬ ਹੁੰਦਾ, ਅਗਲੇ ਦਾ ਵੀ ਟਾਈਮ ਖਰਾਬ।
ਜੈਨੂਅਨ ਗੱਲ ਆ ਜਮਾਂ। ਸੋ 1,20,000 ਦੇ ਵਿੱਚ ਤੁਹਾਨੂੰ 13 ਕਿਲੋ ਦੁੱਧ ਵਾਲੀ ਨਵੇਂ ਹਾਣ ਦੇ ਵਿੱਚ ਝੋਟੀ ਮਿਲੂਗੀ। ਚੰਗਾ ਹੀ ਇਹਦੇ ਸੀਮਨ ਲੱਗਿਆ ਵਾ, ਕੋਈ ਬਾਈਆਂ ਨੇ ਜ਼ਿਕਰ ਨਹੀਂ ਕਰਿਆ, ਨਾਂ ਨਹੀਂ ਵੇਚਿਆ ਵੇਚਣ ਦੇ ਮਾਰੇ ਤੇ ਇਹ ਲੱਗਿਆ ਜੋ ਲੱਗਿਆ, ਜਿਵੇਂ ਆਪਣੇ ਨਾਰਮਲ ਘਰਾਂ 'ਚ ਹੁੰਦਾ ਡਾਕਟਰ ਚੰਗਾ ਟੀਕਾ ਭਰ ਜਾ, ਉਸ ਲੈਵਲ ਦਾ ਕਹਿ ਕੇ ਟੀਕਾ ਭਰਾਇਆ ਵਾ। ਤੇ ਥਣ ਚਾਰੇ ਨਿਖਣਵੇਂ ਹਨਾ, ਕੋਈ ਮੰਨ ਕੇ ਚੱਲੋ ਵੀ ਬਾਅਦ ਘਾਟ ਨਹੀਂ, ਕੋਈ ਫੁੱਲ ਪਿੱਛੇ ਦੀ ਸ਼ਿਕਾਇਤ ਤਾਂ ਨਹੀਂ?
ਨਾ ਨਾ, ਪੂਰੀ ਵਧੀਆ ਵੀਰੇ।
ਅੱਗੇ 2 ਨੰਬਰ ਤੇ ਆਪਾਂ ਝੋਟੀ ਜਿਹੜੀ ਦੇਖ ਰਹੇ ਆ ਮੈਂ, ਇਹ ਕਿਹੜਾ ਸੂਆ ਸੂਈ ਹੋਈ ਹੈ ਜੀ?
ਇਹ ਜੀ ਚੌਥੇ ਸੂਏ ਸੂਈ ਆ।
ਚੌਥੇ ਸੂਏ ਆ ਬੈਠਾ ਇਹਦਾ ਬੱਚਾ, ਫੀਮੇਲ ਕਾਫ ਕੱਟੀ ਹਨਾ?
ਹਾਂਜੀ, ਕੱਟੀ ਹੈ ਜੀ।
ਹੈਗੀ ਆ ਡੇਢ ਕੁ ਮਹੀਨੇ ਲਗਭਗ ਹੀ ਸੂਈ ਵੀ ਹਨਾ?
ਹਾਂਜੀ, 1.5 ਮਹੀਨੇ ਦੇ ਲਗਭਗ ਹੈਗੀ ਹੈ।
ਜੀ, ਤੇ ਮੱਝ ਦਾ ਮੂੰਹ ਮੱਥਾ ਦਿਖਾ ਦਿਓ ਮਾੜਾ ਜਿਹਾ। ਦੁੱਧ ਕਿੰਨਾ ਹੁਣ ਚੋਣ ਵਾਲਾ?
ਤੋਰੀ ਵੀਰੇ। ਇਹਦੇ ਥੱਲੇ ਹੈਗਾ 10 ਲੀਟਰ।
ਅੱਛਾ, ਸਿੰਗਾਂ ਦੀਆਂ ਟੋਪੀਆਂ ਲਈਆਂ ਵੀਆਂ।
9-10 ਲੀਟਰ। ਹਾਂਜੀ, ਪਹਿਲੇ ਲਈਆਂ ਹੋਣਾ।
ਦੁੱਧ ਜਮਾ 9 ਕਿਲੋ ਨਿਪਟ ਜੂਗਾ।
ਹਾਂਜੀ, ਨਹੀਂ ਬੜੀ 9।
ਬਾਕੀ ਮਗਰ ਬੱਚਾ ਵੀ ਪਲਿਆ ਵਾ, ਹਨਾ?
ਹਾਂਜੀ।
ਇਹਦਾ ਰੇਟ ਵੇਚਣ ਵਾਲਾ?
ਇਹਦਾ 90,000 ਹੈ।
ਛੋੜ ਛੱਪਾ ਹੋ ਜਾਊਗਾ?
ਹਾਂਜੀ, ਹੋ ਜੂਗਾ।
ਤੋਰ ਦੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ, ਟੋਪੀਆਂ ਲਈਆਂ ਵਾ ਸਿੰਗਾਂ ਦੀਆਂ। ਚੌਥਾ ਸੂਆ ਮਾਲਕ ਦਾ ਆ, ਮਗਰ ਇਹਦੇ ਕੱਟੀ ਆ। ਰੇਟ 90,000 ਰੁਪਿਆ, 9 ਕਿਲੋ ਦੁੱਧ ਮੰਨ ਕੇ ਪਰਚੇਸ ਕਰ ਲਿਓ। ਜਿਹੜਾ ਆਪਾਂ 9 ਕਿਲੋ ਕਹਿੰਦਾ, ਦੋ ਟਾਈਮ ਵੀਰ ਸੌਦਾ ਕਰੇ, ਚਵਾ ਦਾਂਗੇ ਵੀਰੇ?
ਹਾਂਜੀ।
ਸੋ ਦੋ ਟਾਈਮ ਚੋ ਕੇ ਲੈ ਕੇ ਜਾਇਓ। ਮਿਲਕ ਵੇਨਸ ਵਗੈਰਾ ਨਾੜਾ ਚੰਗੀਆਂ
ਦੋ ਟਾਈਮ, ਤਿੰਨ ਟਾਈਮ, ਜਿੰਨਾ ਮਰਜ਼ੀ।
ਜੀ। ਕਹਿੰਦਾ ਬਾ ਜਿਹੜਾ ਕੁਝ ਪਾਲੋ ਖਾਂਦੀ ਆ ਫੁੱਲ ਜਮਾ।
ਹਾਂਜੀ ਵੀਰੇ, ਕੋਈ ਖਾਣ ਪੀਣ ਵਾਲਾ ਪ੍ਰੋਬਲਮ ਕੋਈ ਨਹੀਂ।
ਜੀ, ਚਾਰੂ ਵਗੈਰਾ ਪੂਰੀ ਫੁੱਲ ਆ ਜਮਾ।
ਪੂਰੀ ਫੁੱਲ ਆ ਜੀ, ਬਹੁਤ ਵਧੀਆ। ਸਾਰੇ ਪਸ਼ੂ ਆਪਣੇ ਪੂਰੇ ਤਿਆਰ ਹੋਏ।
ਜੀ ਜੀ। ਸੋ ਚੋਣ ਪਸਮਾ ਦੀ ਵੀ ਦੱਸਦੇ ਆ ਕਿ ਚੰਗੀ ਆ। ਇਹ ਸੀਗੀ ਦੂਜੇ ਨੰਬਰ ਤੇ ਮੈਂਹ। ਇਹਨੂੰ ਸੂਈ ਨੂੰ ਬਾਈ ਜੀ 2 ਮਹੀਨਿਆਂ ਤੋਂ ਅੰਦਰ ਅੰਦਰ ਹੋ ਗਏ। ਮਿਲਕ ਵੇਨ ਵਗੈਰਾ ਚੰਗੀਆਂ ਤੇ ਇਹ 9 ਕਿਲੋ ਦੁੱਧ ਆ ਜਮਾ ਨੈਟ ਜਿਹੜਾ ਮਿਲਣ ਵਾਲਾ। ਬੱਚਾ ਇਹਦੇ ਪਿੱਛੇ ਫੀਮੇਲ ਕਾਫ ਕੱਟੀ ਆ, ਕੱਟੀ ਵੀ ਚੰਗੀ ਆ, ਸੋਹਣੀ ਭਲੀ ਪਲਾਈ ਆ। ਤੇ ਅੱਗੇ ਬਾਈ ਜੀ ਆਪਾਂ ਗੱਲ ਕਰਦੇ ਆ, ਬੈਨਰ ਦੇਖ ਰਹੇ ਆ, ਆਪਣਾ ਬਿਸਤਰਿਆਂ ਦਾ ਤੇ ਪੱਖਿਆਂ ਕੂਲਰਾਂ ਦਾ ਕੰਮ ਆ, ਹਨਾ?
ਹਾਂਜੀ ਵੀਰੇ।
ਜੀ, ਆਪਣੇ ਕੋਲ ਕਿੰਨੇ ਕੁ ਮੰਨ ਕੇ ਚਲੋ ਪੀਸ ਅਵੇਲੇਬਲ ਹੁੰਦੇ ਆ, ਬੰਦਾ ਆਰਡਰ ਦੇਵੇ ਆਪਾਂ ਨੂੰ ਵੀ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ ਜਾਂ ਕੋਈ ਵਰਗ ਵਗੈਰਾ, ਭੋਗ, ਕੋਈ ਅਖੰਡ ਪਾਠ ਵਗੈਰਾ ਕਿਸੇ ਦਾ, ਹਨਾ?
ਆਪਣੇ ਕੋਲੇ ਵੀਰੇ 200 ਬਿਸਤਰਾ ਹੈਗਾ ਤੇ 20 ਕੁ ਕੂਲਰ ਆ ਗਏ ਤੇ 20 ਪੱਖੇ।
ਜੀ। ਅੱਛਾ, ਕੀ ਇਹ ਨਾ ਰੈਂਟ ਵਗੈਰਾ ਹੁੰਦਾ ਨੇੜੇ ਦੇ ਹਿਸਾਬ ਨਾਲ, ਬਾੜ ਦੇ ਹਿਸਾਬ ਨਾਲ ਹੁੰਦਾ?
ਨਹੀਂ, ਬਾੜ ਦੇ ਹਿਸਾਬ ਨਾਲ ਹੋ ਜਾਂਦਾ। ਜੇ ਵੱਧ ਵੱਧਦਾ ਤਾਂ ਰੈਂਟ ਘੱਟ ਹੋ ਜਾਂਦਾ ਕਈ ਵਾਰੀ ਚੀਜ਼ ਘੱਟ ਹੋ।
ਜੀ। ਅੱਛਾ, ਆਹ ਕੂਲਰ ਵਗੈਰਾ ਆਪਣੇ ਕੋਲੇ ਰੈਂਟ ਲਈ ਹਾਜ਼ਰ ਹੁੰਦੇ ਹੈਗੇ?
ਹਾਂਜੀ।
ਜੀ, ਤੇ ਇਹ ਮੰਨ ਕੇ ਚੱਲ ਵੀ ਫਿਰ ਲੈ ਕੇ ਵੀ ਆਪਾਂ ਆਪ ਹੀ ਜਾਂਦੇ ਆ?
ਹਾਂਜੀ, ਪਹੁੰਚ ਹੁੰਦੀ ਹੈ।
ਜੇ ਬੰਦਾ ਆਪਣਾ ਬੁਕਿੰਗ ਕਰ ਲੇ, ਸਾਈ ਵਗੈਰਾ ਕਰ ਲੇ, ਤੇ ਪ੍ਰੋਗਰਾਮ ਡੇ ਦਾ ਕਿਰਾਇਆ ਹੁੰਦਾ ਆਪਣੇ ਕੋਲੇ?
ਹਾਂਜੀ। ਹਾਂਜੀ, ਡੇ ਦਾ।
ਤੇ ਅੱਗੇ ਨਾਲ ਵੀਰੇ ਆ ਗਏ ਆਪਣੇ ਪੱਖੇ ਵਗੈਰਾ, ਹਨਾ?
ਹਾਂਜੀ।
ਤੇ ਸਟੈਂਡਿੰਗ ਪੱਖੇ ਉੱਪਰ ਨੀਚੇ ਜਿਵੇਂ ਕਰਨੇ ਆ, ਮਾਰਾ ਜਿਹੋ ਜਿਹਾ ਪ੍ਰੋਗਰਾਮ ਆ, ਟੈਂਟ ਟੂੰਟ ਵਾਲੇ ਤੇ ਵਾਕਿਆ ਬਿਸਤਰੇ ਭੰਡਾਰ ਸਾਰਾ, ਹਨਾ?
ਹਾਂਜੀ।
ਵੀ ਸਾਰਾ ਕੰਮ ਆਪਣਾ ਰੈਂਟ ਦਾ, ਸਿਰਹਾਣੇ ਵਗੈਰਾ A to Z ਸੁਵਿਧਾ ਸਾਰੀ ਹੁੰਦੀ ਹੈ ਜੀ।
ਟੋਟਲ ਚੀਜ਼ ਮਿਲੂਗੀ ਵੀਰੇ, ਪੂਰਾ ਸਾਫ ਸੁਥਰਾ ਮਿਲੂਗਾ। ਇਹ ਨਹੀਂ ਹੈਗਾ ਕਿ ਵੀ ਪਤਲੇ ਜਿਹੇ ਗੱਦੇ ਹੋਣ 2-2 ਇੰਚੀ, ਪੂਰੇ ਮੋਟੇ ਗੱਦੇ ਹੋਣਗੇ, ਪੂਰਾ ਸਾਫ ਹੋਊਗਾ ਕੰਮ।
ਜੀ। ਅੱਛਾ, ਲੈ ਕੇ ਵੀ ਆਪਾਂ ਆਪ ਜਾਂਦੇ ਆ, ਛੱਡ ਕੇ ਵੀ ਆਪ ਆਉਂਦੇ ਆ।
ਛੱਡ ਕੇ ਵੀ ਆਪ ਆਵਾ, ਉਹ ਕਿਰਾਇਆ ਹੋ ਜਾਂਦਾ ਚਲੋ, ਅਗਲੇ ਨੂੰ ਸਿਰਦਰਦੀ ਨਹੀਂ ਰਹਿੰਦੀ, ਯਾਨੀ ਕਿ ਪਹੁੰਚ ਹੋ ਜਾਂਦੀ ਹੈ।
ਠੀਕ ਹੈ। ਅੱਛਾ, ਦੀਵੇ ਵਾਲਾ ਦਾ ਕੰਮ ਹੈ ਨਹੀਂਗਾ?
ਨਹੀਂ, ਉਹ ਜਗ੍ਹਾ ਮੈਂ ਨਹੀਂ ਗਾ।
ਅੱਛਾ, ਇਹ ਕੰਮ ਪੱਖਿਆਂ ਦਾ ਤੇ ਗੱਦਿਆਂ ਦਾ, ਬਿਸਤਰਿਆਂ ਦਾ ਕੰਮ ਆਪਣਾ ਹਾਜ਼ਰ ਆ।
ਤੇ ਬਿਸਤਰਿਆਂ ਦਾ।
ਦੇਖਿਆ ਪੱਖੇ ਵਗੈਰਾ ਫਿਰ ਚਾਰੇ ਪਾਸੇ ਲਾਈ ਰੱਖਦੇ ਆ ਆਪਾਂ, ਹਨਾ?
ਹਾਂਜੀ।
ਜੀ। ਸੋ ਵੀਰੋ, ਪਿੰਡ ਨੰਗਲ, ਜ਼ਿਲ੍ਹਾ ਮੋਗਾ, ਨਿਹਾਲ ਸਿੰਘ ਵਾਲਾ ਦੇ ਨਜ਼ਦੀਕ ਇਹ ਪਿੰਡ ਪੈ ਗਿਆ। ਧਾਲੀਵਾਲ ਟੈਂਟ, ਕੂਲਰ, ਪੱਖੇ ਅਤੇ ਬਿਸਤਰੇ। ਸੋ ਇਸ ਕੰਮ ਦੀ ਖਾਤਰ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਦੋ ਦਿਖਾਤੀ ਆਪਾਂ ਮੱਝਾਂ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।